ਜੇਕਰ ਚੇਤੇ 'ਚ ਨਹੀਂ, ਫਿਰ ਤੁਹਾਡੇ ਜੀਵਨ 'ਚ ਉਹ ਚੀਜ਼ ਨਹੀਂ ਹੋਏਗੀ। ਰਸ ਸ਼ਬਦ ਜਿਹੜਾ ਨਾ, ਇਹ ਬੜਾ ਕੀਮਤੀ ਹੈ। ਇੱਕ ਸ਼ਬਦ ਹੈ ਲਿਵ। ਜਿਵੇਂ ਮਹਾਰਾਜ ਕਹਿੰਦੇ, ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਲਿਵ ਸ਼ਬਦ ਜਿਹੜਾ ਹੈ ਇਹ ਬੜਾ ਕੀਮਤੀ ਹੈ ਤੇ ਜਿਹਦੇ ਨਾਲ ਤੁਹਾਡੀ ਲਿਵ ਹੈ ਉਹ ਦੇਰ ਸਵੇਰ ਤੁਹਾਨੂੰ ਮਿਲਣਾ ਹੈ। ਲਿਵ ਹੈ ਉਹ ਮਿਲੇਗੀ ਚੀਜ਼। ਹੁਣ ਮੇਰੀ ਲਿਵ ਕਿਸੇ ਹੋਰ ਚੀਜ਼ ਨਾਲ ਹੈ, ਤੁਹਾਡੀ ਕਿਸੇ ਹੋਰ ਚੀਜ਼ ਨਾਲ ਹੋ ਸਕਦੀ ਹੈ। ਹਰ ਬੰਦੇ ਦੀ ਲਿਵ ਵੱਖੋ ਵੱਖਰੀ ਹੈ, ਲਿਵ ਸਾਰਿਆਂ ਦੇ ਅੰਦਰ ਹੀ ਹੈ। ਹੁਣ ਕਿਸੇ ਦੀ ਧਨ ਦੌਲਤ 'ਚ ਲਿਵ ਹੈ, ਉਹ ਦੌੜ ਰਿਹਾ ਹੈ। ਕਿਸੇ ਦੀ ਲਿਵ ਅਹੁਦੇ ਤੇ ਪਦਵੀ 'ਚ ਹੈ, ਉਹ ਦੌੜਦਾ ਪਿਆ। ਕਿਸੇ ਦੀ ਲਿਵ ਸਤਾ 'ਚ ਹੈ, ਉਹ ਸਤਾ ਪ੍ਰਾਪਤੀ ਦੇ ਲਈ ਯਤਨ ਕਰਦਾ ਪਿਆ। ਹਰ ਬੰਦੇ ਦੀ ਲਿਵ ਵੱਖੋ ਵੱਖਰੀ ਹੈ ਤੇ ਜਿੱਥੇ ਲਿਵ ਹੈ ਉੱਥੇ ਰਸ ਹੈ, ਜਿੱਥੇ ਰਸ ਹੈ ਉੱਥੇ ਦੌੜ ਹੈ। ਜੇਕਰ ਲਿਵ ਨਹੀਂ, ਰਸ ਨਹੀਂ ਹੋਏਗਾ ਉਸ ਚੀਜ਼ 'ਚ। ਜੇਕਰ ਰਸ ਨਹੀਂ ਤੇ ਉਹ ਚੀਜ਼ ਦੀ ਪ੍ਰਾਪਤੀ ਦੇ ਲਈ ਕੋਈ ਯਤਨ ਨਹੀਂ ਕਰੋਗੇ। ਜਿੱਥੇ ਮਨ ਰਸ ਲੈਂਦਾ ਹੈ ਉੱਥੇ ਮਨ ਦੀ ਲਿਵ ਹੁੰਦੀ ਹੈ। ਜਿੱਥੇ ਮਨ ਦੀ ਲਿਵ ਹੁੰਦੀ ਹੈ, ਮਨ ਤੁਹਾਡੇ ਸਰੀਰ ਨੂੰ ਪ੍ਰੇਰਿਤ ਕਰਦਾ ਹੈ ਕਿ ਦੌੜ, ਮੈਨੂੰ ਆਹ ਚੀਜ਼ ਚਾਹੀਦੀ ਹੈ। ਇੱਕ ਸੱਜਣ ਕਹਿੰਦਾ, ਚੋਰ ਕਰਨ ਨਿਤ ਚੋਰੀਆਂ, ਅਮਲੀ ਨੂੰ ਅਮਲਾਂ ਦੀਆਂ ਘੋੜੀਆਂ, ਕਾਮੀ ਨੂੰ ਚਿੰਤਾ ਕਾਮ ਦੀ, ਸਾਨੂੰ ਤਲਬ ਸਾਈਂ ਦੇ ਨਾਮ ਦੀ। ਕਹਿੰਦਾ ਚੋਰ ਦੀ ਲਿਵ ਚੋਰੀ ਹੈ, ਚੋਰ ਦੀ ਤਾਂਘ ਚੋਰੀ ਹੈ, ਚੋਰ ਦੀ ਤੜਫ ਚੋਰੀ ਹੈ। ਇਸੇ ਕਰਕੇ ਦਿਨ ਰਾਤ ਉੱਠਦਿਆਂ ਬੈਠਦਿਆਂ ਸੌਂਦਿਆਂ ਜਾਗਦਿਆਂ ਉਹਦੇ ਅੰਦਰ ਚੋਰੀ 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 ਚੱਲਦੀ ਹੈ, ਚੂੰਕਿ ਲਿਵ ਹੈ। ਅਮਲੀ ਦੀ ਤਾਂਘ, ਅਮਲੀ ਦੀ ਤੜਫ, ਅਮਲੀ ਦੀ ਲਿਵ, ਅਮਲੀ ਦੀ ਮੰਗ ਅਮਲ ਹੈ। ਇਸੇ ਕਰਕੇ ਉਹ ਕਹਿੰਦਾ ਕਿ ਉਹ ਦਿਨ ਰਾਤ ਅਮਲ ਦੇ ਲਈ ਦੌੜਦਾ ਰਹਿੰਦਾ ਹੈ। ਕਾਮੀ ਦੀ ਚਿੰਤਾ ਕਾਮ ਹੈ, ਕਾਮੀ ਦਾ ਚਿੰਤਨ ਕਾਮ ਹੈ, ਕਾਮੀ ਦੀ ਮੰਗ ਕਾਮ ਹੈ, ਉਹਦੀ ਲਿਵ ਕਾਮ ਹੈ, ਉਹਦੀ ਤੜਫ ਕਾਮ ਹੈ। ਇਸੇ ਕਰਕੇ ਉਹ ਕਹਿੰਦਾ ਹੈ ਕਿ ਉਹ ਕਾਮ ਦੀ ਮੰਗ ਕਰਦਾ ਹੈ, ਦੌੜਦਾ ਰਹਿੰਦਾ ਹੈ ਕਾਮ ਦੇ ਲਈ। ਕਹਿੰਦਾ ਇਸੇ ਪ੍ਰਕਾਰ ਰੱਬ ਦੇ ਪਿਆਰੇ ਦੀ ਤੜਫ, ਰੱਬ ਦੇ ਪਿਆਰੇ ਦੀ ਲਿਵ, ਰੱਬ ਦੇ ਪਿਆਰੇ ਦੀ ਮੰਗ ਪਰਮੇਸ਼ਰ ਦਾ ਨਾਮ ਹੈ, ਮੰਗਦਾ ਹੈ, ਯਤਨ ਕਰਦਾ ਹੈ। ਚੋਰ ਕਰਨ ਨਿਤ ਚੋਰੀਆਂ, ਅਮਲੀ ਨੂੰ ਅਮਲਾਂ ਦੀਆਂ ਘੋੜੀਆਂ, ਕਾਮੀ ਨੂੰ ਚਿੰਤਾ ਕਾਮ ਦੀ, ਆ ਸਾਨੂੰ ਤਲਬ ਸਾਈਂ ਦੇ ਨਾਮ ਦੀ। ਲਿਵ ਹੈ, ਜਿਸ ਦੇ ਵਿੱਚ ਵੀ ਲਿਵ ਹੈ ਗੁਰਸਿੱਖ ਪਿਆਰਿਓ, ਉਹਦੇ ਲਈ ਤੁਸੀਂ ਦੌੜੋਗੇ।
ਉਹ ਮਿਲੇਗੀ ਚੀਜ਼। ਹੁਣ ਮਹਾਰਾਜ ਕਹਿੰਦੇ ਲਿਵ ਤੇ ਸੰਸਾਰ ਦੀ ਹੈ, ਨਿਰੰਕਾਰ ਦੀ ਤੇ ਹੈ ਕੋਈ ਨਹੀਂ। ਲਿਵ ਤੇ ਪਦਾਰਥ ਦੀ ਹੈ, ਪਰਮਾਰਥ ਦੀ ਤੇ ਹੈ ਕੋਈ ਨਹੀਂ। ਲਿਵ ਤੇ ਕਾਮ ਦੀ ਹੈ, ਰਾਮ ਦੀ ਤੇ ਹੈ ਕੋਈ ਨਹੀਂ। ਲਿਵ ਤੇ ਧਨ ਦੀ ਹੈ, ਧਰਮ ਦੀ ਤੇ ਹੈ ਕੋਈ ਨਹੀਂ। ਹੁਣ ਜਿਹੜੀ ਚੀਜ਼ 'ਚ ਲਿਵ ਹੈ ਉਹ ਮਹਾਰਾਜ ਕਹਿੰਦੇ ਮਿਲਦੀ ਹੈ, ਉਹਦੇ ਪਿੱਛੇ ਦੌੜਦਾ ਫਿਰਦਾ ਹੈ। ਕੌਤਕ ਕੋੜ ਤਮਾਸ਼ਿਆ ਚਿਤ ਨਾ ਆਵਸ ਨਾਉ। ਮਹਾਰਾਜ ਕਹਿੰਦੇ ਚੇਤੇ 'ਚ ਨਾਮ ਕਿੱਥੇ ਹੈ? ਇਹ ਜਗਤ ਦੇ ਤਮਾਸ਼ੇ ਨੇ, ਉਹ ਤਮਾਸ਼ੇ ਵੇਖਦਾ ਫਿਰਦਾ। ਤਮਾਸ਼ਿਆਂ 'ਚ ਰਸ ਹੈ, ਤਮਾਸ਼ਿਆਂ 'ਚ ਲਿਵ ਹੈ। ਨਾਨਕ ਕੋੜੀ ਨਰਕ ਬਰਾਬਰੇ ਓਝੜ ਸੋਈ ਥਾਉ। ਗੁਰੂ ਸਾਹਿਬ ਜੀ ਕਹਿੰਦੇ ਜਿਸ ਹਿਰਦੇ 'ਚ ਨਾਮ ਨਹੀਂ ਭਾਈ, ਨਰਕ, ਕੋੜੀ ਨਰਕ, ਉਹ ਹਿਰਦਾ ਨਰਕ ਦੇ ਬਰਾਬਰ ਹੈ, ਉਹ ਹਿਰਦਾ ਉਜੜ ਥਾਂ ਹੈ ਜਿਹਦੇ 'ਚ ਪਰਮੇਸ਼ਰ ਦੀ ਇਬਾਦਤ, ਪਰਮੇਸ਼ਰ ਦੀ ਬੰਦਗੀ, ਪਰਮੇਸ਼ਰ ਦਾ ਨਾਮਣਾ ਨਹੀਂ ਹੈ।